ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ? ਹੋਰ ਕੀ ਹਾਲ ਚਾਲ ਦੋਸਤੋ?
ਠੀਕ ਠਾਕ ਜੇ।
ਠੀਕ ਠਾਕ ਜੋ? ਹੋਰ ਵੀ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਚੱਲੇ ਆਂ ਆਪਣੀ ਸਵੀਟੀ ਦੇ ਲੀੜੇ ਬਦਲਾਉਣ, ਭਾਵ ਕਿ ਸੀਟ ਕਵਰ ਪਵਾਉਣ, ਡਾਰਲਿੰਗ। ਤੇ ਪਹਿਲਾਂ ਦਿਮਾਗ 'ਚ ਆਇਆ ਨਹੀਂ ਵੀ ਯਾਰ ਵਲੌਗ ਬਣਾ ਲਈਏ, ਫਿਰ ਮੈਂ ਜਾਂਦੇ ਜਾਂਦੇ ਨੇ ਸਾਡੇ ਰਾਹੁਲ ਸਾਹਿਬ, ਰਾਹੁਲ ਰਤਨ ਨਾਲ ਗੱਲ ਕੀਤੀ।
ਨਹੀਂ, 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 ਨਾਂ ਸਹੀ ਲੈਣਾ ਗਾ।
ਸਾਡੇ ਰੌਲੇ ਨਾਲ ਗੱਲ ਕੀਤੀ।
ਹਾਂ।
ਉਹ ਮੈਂ ਕਿਹਾ ਵੀ ਵਲੌਗ ਬਣਾ ਲਈਏ। ਤੇ ਹੁਣ ਆਪਾਂ ਪਹੁੰਚ ਗਏ ਆ ਮੱਲੇ। ਆਪਾਂ ਚੱਲੇ ਹੁਣ ਜਗਰਾਉਂ, ਜੇ ਜਗਰਾਉਂ ਆਪਾਂ ਨੂੰ ਪਸੰਦ ਨਾ ਆਏ, ਫਿਰ ਲੁਧਿਆਣੇ ਨੂੰ ਗੱਡੀ ਪਾਵਾਂਗੇ। ਠੀਕ ਹੈ ਜੀ, ਨਾਲ ਦੀ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰੀ ਜਾਵਾਂਗੇ ਤੇ ਨਾਲੇ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ ਰੰਗਾ ਰੰਗ। ਤੇ ਜੀ ਆਪਾਂ ਹੁਣ ਆਪਣਾ ਫੇਵਰਟ ਗੰਨੇ ਦਾ ਜੂਸ ਪੀਣ ਲੱਗੇ ਆ। ਆ ਬਾਈ ਹੋਣਾਂ ਦਾ ਬਹੁਤ ਤਗੜਾ ਕੰਮ, ਬਹੁਤ ਘੈਂਟ ਹੁੰਦਾ ਇਹਨਾਂ ਦਾ ਗੰਨੇ ਦਾ ਜੂਸ। ਤੇ ਯਾਰਾਂ ਦਾ ਹੈਲਦੀ ਪੈਗ ਆ ਇਹ, ਉਹ ਦੇ ਲਿਖਿਆ ਦੇ।
ਯਾਰਾਂ ਦਾ ਹੈਲਦੀ ਪੈਗ।
ਅਸੀਂ ਜਦੋਂ ਜਗਰਾਉਂ ਆਈਦਾ, ਉਦੋਂ ਹੈਲਦੀ ਪੈਗ ਲਾ ਕੇ ਜਾਈਦਾ।
ਕਿਹਦੇ?
ਦੂਜਾ ਵੀ ਪੈਗ ਲਾ ਕੇ ਜਾਈਦਾ।
ਆ ਬਾਈ ਆ ਆਪਣਾ ਜੂਸ ਵਾਲਾ।
ਬਹੁਤ ਘੈਂਟ ਹੁੰਦਾ ਵੈਸੇ।
ਘੈਂਟ ਚੀਜ਼
ਰੋਲੇ ਨੂੰ ਪਸੰਦ ਹੈ।
ਹੈ।
ਰੋਲੇ ਨੂੰ ਗੰਨੇ ਜੂਸ ਪਸੰਦ ਹੈ।
ਨਹੀਂ ਪਸੰਦ, ਮੈਨੂੰ ਮਿੱਠਾ ਨਹੀਂ ਪਸੰਦ। ਗੰਨੇ ਦਾ ਜੂਸ
ਠੰਡ ਪਾਉਂਦਾ ਹੈ।
ਠੰਡ ਪਾ।
ਇਹ ਆ ਗਿਆ ਜੀ ਸਾਹਮਣੇ ਆਪਣੇ, ਆਪਣੇ ਨਹੀਂ, ਇਹ ਆ ਗਿਆ ਸਾਹਮਣੇ ਪਹਿਲਵਾਨ ਦਾ ਢਾਬਾ।
ਇਹ ਉਹ ਸਿਰਿਆ
ਇਹ ਆ ਮਸ਼ਹੂਰ ਇੱਕ ਹੈਗਾ ਰਾਜਾ ਢਾਬਾ ਜਗਰਾਉਂ ਦਾ। ਆਪਣੇ ਏਰੀਆ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਏਰੀਏ ਤੋਂ ਬਾਹਰਲੇ ਬੰਦੇ ਆ ਉਹ ਜੇ ਤੁਸੀਂ ਆਓ ਤਾਂ ਆਹ ਢਾਬੇ ਤੋਂ ਬਹੁਤ ਮਸ਼ਹੂਰ ਆ ਰਾਜਾ ਤੇ ਪਹਿਲਵਾਨ।
ਬਸ ਹੌਲੀ ਕਰ ਲਈ, ਹੌਲੀ ਕਰਨੀ ਆ। ਗੋਇਲ ਵਾਲੇ ਆ ਇੱਧਰ ਹੀ ਮੋੜ ਦੇ ਬਾਹਰ ਗੋਇਲ ਵਾਲਿਆਂ ਦੇ।
ਯਾ ਗੋਇਲ, ਆ ਗੋਇਲ ਵਾਲਿਆਂ ਦੇ ਆਏ ਆਪਾਂ।
ਹੌਲੀ ਇੱਥੇ ਰਿੱਝ ਜੀ ਆ ਦੇਖ ਕੇ।
ਬਣਾ ਰਿਹਾ
ਹਾਂ ਹਾਂ ਬਣਾਈ ਜਾਂਦਾ, ਮੋੜ ਦੇ ਬਾਹਰ। ਇਹ ਆ ਗਏ ਜੀ ਆਪਾਂ ਗੋਇਲ ਗੋਇਲ ਗੋਇਲ।
ਉਹ ਉੱਥੇ ਲਾਉਣੇ ਸ਼ਾਮ ਦੇ। ਬਾਬਾ ਜੀ ਕਵਰ ਆਪਾਂ ਨੂੰ ਜਿਹੜੇ ਦੇਖੇ ਆ ਉਹਨਾਂ 'ਚ ਆਰਡਰ ਤੇ ਹੁਣ ਤਿਆਰ ਹੋਣਗੇ। ਆਹ ਕਵਰ ਹੋਏ ਆ ਜੀ, ਆਪਾਂ ਨੂੰ ਡਿਜ਼ਾਈਨ ਦਿਖਾਏ ਆ।
ਟੱਟੀ
ਹਾਂ ਵੀ ਡਾਰਲਿੰਗ, ਆਪਾਂ ਹੁਣ ਇੱਥੇ ਕਿਹੜੇ ਆ ਬਾਈ? ਡਿਲੀਸ਼ੀਅਸ ਰੋਲਸ ਵਾਲਿਆਂ ਦੇ ਆ ਗਏ ਆ। ਰੌਲੇ ਨੇ ਖਾਣਾ ਰੋਲ ਤੇ ਬਣ ਕੇ ਆ ਗਿਆ ਏ ਰਾਹੁਲ ਕਾ ਰੋਲ। ਇੱਥੇ ਬਹਿ ਕੇ ਖਾਣਾ
ਇੱਥੇ ਹੀ ਖਾ ਲੈਂਦੇ ਆ ਕਿ ਗੱਡੀ 'ਚ ਬਹਿ ਕੇ ਖਾ ਲਈਏ ਹੈ?
ਦੀਂਦਾ ਨਹੀਂ ਇਧਰੋਂ, ਦੀਂਦਾ ਨਹੀਂ ਇਧਰੋਂ। ਚੱਲ ਬਹਿ ਜਾ,
ਫਿਰ ਗੱਡੀ 'ਚ ਬਹਿ ਕੇ ਖਾ ਲੈਂਦੇ ਨਹੀਂ ਤਾਂ ਗੱਡੀ 'ਚ
ਤੂੰ ਦੱਸ ਜਿਵੇਂ ਕਰਨੀ ਕਰ ਲਾ। ਚੱਲ ਨਾਲੇ ਉੱਥੇ ਮੈਂ ਉਹ ਲੈ ਲੂੰ ਹਨਾ,
ਵੀਰੇ ਯਾਰ ਪਾਉਚ ਦੇ ਦਿਓ ਬਸ, ਆਈਂ ਬਹਿ ਕੇ ਖਾ ਲਾਂਗੇ।
ਪੈਕ ਕਰਾ ਲਾ, ਨਹੀਂ ਤਾਂ
ਇੱਕ ਹੋਰ ਵੀਰੇ ਸਲਾਦ ਦੇ ਦਿਓ ਨੈਪਕਿਨ।
ਨੈਪਕਿਨ, ਨੈਪਕਿਨ ਲੈ ਲਾ।
Thank you ਬਾਈ। ਚਲ ਆ ਜਾ।
ਸੂਸ ਪਾ। ਇਹ ਰੋਲ ਰੂਲ ਜਾਂ ਰੂ ਤਾਂ ਮੈਂ ਘੱਟ ਹੀ ਖਾਣਾ।
ਅੱਜ ਮੇਰੇ ਨਾਲ ਆ ਤਾਂ ਕਰਕੇ ਖਾ ਲੂਗਾ। ਯਾਰਾਂ ਦੇ ਯਾਰ।
ਖਾ ਲੈਨੇ।
ਲੈ ਫੜ
ਚੂਚੀ ਚੂਚੀ ਸੁੱਤੀ ਪਈ ਰਹਿੰਦੀ ਆ,
ਚੱਕ ਓਏ।
ਤੋੜ ਕੇ ਦੇ।
ਉਹ ਟੁੱਟਣਾ ਨਹੀਂ ਦਾ ਭੁਰਜੂ।
ਆਏ ਨਹੀਂ, ਆਏ ਲਿਬੜ ਜਾ ਜਾਣਾ।
ਉਹ ਨਹੀਂ ਲਿਬੜਦਾ ਕੋਈ ਨਾ, ਨੈਪਕਿਨ ਹੈਗੇ ਆ।
ਉਹ ਡਾਰਲਿੰਗ ਲਿਬੜ ਜਾ ਜਾਣਾ। ਇੱਥੇ
ਉਹ ਡਾਰਲਿੰਗ ਨੈਪਕਿਨ ਹੈਗੇ ਆ। ਚੱਕ ਬਾਈ,
ਰੱਖ ਦਿੰਦੇ ਆ, ਇੱਥੇ ਰੱਖ ਦਿੰਦੇ। ਨੈਪਕਿਨ ਦੇ ਮੈਨੂੰ।
ਫੜ ਆਹ ਰੋਲ।
ਰੋਲ ਨੇ ਤਾਂ ਰੋਲ ਤੇ ਯਾਰ ਉਰੇ ਉਹ ਆ ਜੁਗਾੜ ਜਿਹਾ
ਕੀ ਜੁਗਾੜ
ਆ, ਫੜੇਗਾ ਨੈਪਕਿਨ ਨੀਚੇ?
ਪਾ ਦੇਗਾ, ਪਾ ਦੇਗਾ।
ਨਹੀਂ ਪਾਉਂਦਾ ਬੁੱਗੀਏ, ਖਾ ਲਾ ਬਸ।
ਆਹ ਕੀ ਕਰਿਆਗਾ?
ਆ ਮੈਨੂੰ ਦੇ ਦੇ ਇੱਕ।
ਲੈ
ਲਓ ਵੀ ਆਹ ਰੋਲ ਰੂਲ ਜਾਂ ਪਹਿਲੀ ਵਾਰੀ ਟਰਾਈ ਕਰਨ ਲੱਗਾ ਮੈਂ ਤਾਂ, ਪਤਾ ਨਹੀਂ ਕੀ ਕੁਛ ਆ ਇਹ ਚ। ਨੇੜ ਹੋ ਜਾ, ਦਰਸ਼ਕਾਂ ਨੂੰ ਦਿਖਾ ਲਗੇ, ਦਰਸ਼ਕਾਂ ਨੂੰ ਪਤਾ ਲੱਗ ਜੂ। ਟੇਸਟ ਵੈਸੇ ਤੁਸੀਂ ਤੁਹਾਨੂੰ ਮੈਂ ਦੱਸ ਦਿੰਦਾ ਕਿਹੋ ਜਿਹਾ।
ਦਰਸ਼ਕ ਵੀਰੋ, ਇਹਨੂੰ ਵੀਰੇ ਰੋਲ ਕਹਿੰਦੇ ਆ, ਤੁਸੀਂ ਤਾਂ ਕਦੇ ਖਾਦਾ ਨਹੀਂ ਹੋਣਾ। ਦੇਖੀਓ ਵੀਡੀਓ ਜੀ ਵਾਲੀ। ਵਧੀਆ।
ਵਧੀਆ। ਗੰਢੇ ਪਰ ਇਹਨਾਂ ਨੇ ਪਾਣੀ 'ਚ ਨਹੀਂ ਰੱਖੇ ਪਹਿਲਾਂ, ਕੜੱਤਣ ਚੜਦੀ ਆ।
ਟੇਸਟ ਹੋਣਾ ਚਾਹੀਦਾ। ਆ ਵੀ ਠੀਕ ਕਰਦੇ ਆ, ਖਾਂਦੇ ਆ, ਇਹ ਚੀਜ਼ ਨਾਲ ਪੂਰੀ ਆ ਜੂਗੀ। ਤੂੰ ਤਾਂ ਪੂਰਾ ਲੋਡ ਕਰਿਆ ਕੰਮ।
ਚੱਲ ਮੈਂ ਵੀ ਪੇਟ ਪੂਜਾ ਕਰਾਂ। ਬਾਈ ਨੇ ਪਹਿਲਾਂ ਮੇਰੇ ਲਈ ਦੇਖਿਆ।
ਆ ਸਾਈਜ਼ ਵੀ ਦੇਖਣਾ ਗਾ ਬਾਈ ਨੇ ਫਿਰ ਬੈਲਟ ਦਾ।
ਆਹੋ, ਮੈਂ ਵੀਰਾ ਕਹਿੰਦਾ ਹੁਣ ਆਹ ਜਗਾੜ ਜਾ ਕਿੱਧਰੋਂ ਆਉਣਾ ਬਾਈ ਇਹਦਾ।
ਆ ਦੇਖੋ ਸਾਡੇ ਬਾਈ।
ਅੱਜ ਤਾਂ ਯਾਰ ਧੰਨਵਾਦ ਹੀ ਆ।
ਦੋਨੇ ਲਿਆ, ਵਧੀਆ ਵਾਲੇ ਵੀ ਲੈ ਆਇਆ ਇਹ। ਇਹ ਘਬਰਾ ਗਿਆ ਮੇਰਾ, ਮੈਂ ਘਬਰਾ ਗਿਆ।
ਚਾਬੀ ਲੈਂਦੀ ਕੱਢ ਕੇ
ਇਹ ਲੈ ਵੀ
ਇਹ ਵੀ ਤਾਂ ਢਿੱਲਾ
ਥੋੜਾ ਢਿੱਲ ਹੈਗੀ
ਆ ਵਾਲਾ ਵੀਰੇ, ਆਹ ਵਾਲਾ।
ਰਾੜ ਨਾਲ ਵੱਧ ਭਾਰੇ ਹੋ ਗਿਆ।
ਖਿੱਚ ਨੂੰ ਖਿੱਚ।
ਹਾਂ, ਉਹ ਇਹ ਸਲਾਹ ਨਾਲ
ਏਕਮ ਏਕਮ, ਆ ਲੈਦਰ ਵਾਲੇ ਦਾ ਰੇਟ ਦੇਖੀ ਅੰਦਰ ਕਿੰਨਾ ਆ ਤਾਂ ਵੀਰੇ ਲੈਦਰ ਦਾ।
ਹਿੱਲਣ ਨਹੀਂ ਦਿੰਦੀ ਹੈਗਾ ਆਪਣਾ ਤਾਂ ਮੈਨੂੰ ਵੀ ਨਹੀਂ ਹਿੱਲਣ ਦਿੰਦੀ।
ਹਾਂ।
ਦੁਬਾਰਾ ਬੈਠੇ।
ਡਾਰਲਿੰਗ, ਬੈਲਟ ਸਾਨੂੰ ਮਹਿੰਗੀ ਲੱਗੀ ਤਾਂ ਹੀ ਲਈ ਨਹੀਂ। ਮੁੱਛਾਂ ਕੁੰਡੀਆਂ ਹੋਣ ਲੱਗ। ਚਲੋ ਹੁਣ ਚੱਲਦੇ ਆਂ ਘਰੇ। ਗੱਡੀ 'ਚ ਪਵਾ ਲਿਆ ਤੇਲ।
ਓਏ ਨੱਪ ਲਾ ਕਲੱਚ ਜਾ।
ਗਾਂਡੂ ਕਲਚ ਨਹੀਂ ਡੁੱਬਿਆ ਮੈਂ।
ਕਿਸ਼ਤਾਂ ਤੇ ਆ ਤਾਂ ਨੂੰ ਜਾਂਦਾਗਾ
ਕੇਲੇ ਚੱਕੀ ਪਿੱਛੋਂ ਕਾਲਡ ਗਾਡਰ ਕੇਲੇ
ਗਾਡਰ।
ਛੱਤ 'ਚ ਇਹੀ ਪੈਂਦੇ ਆ।
ਚਲੋ ਠੀਕ ਆ ਡਾਰਲਿੰਗ, ਹੁਣ ਆਪਾਂ ਕੱਲ ਨੂੰ ਮਿਲਾਂਗੇ। ਕੱਲ ਨੂੰ ਆਪਾਂ ਕਵਰ ਕੁਵਰ ਪਵਾਉਣੇ ਆ, ਉਦੋਂ ਫਿਰ ਸਾਰੀ ਦਿਖਾਵਾਂਗੇ ਵੀਡੀਓ ਓਕੇ ਬਣਾ ਕੇ। ਤੇ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਲਵ you all. Channel ਨੂੰ ਕਰ ਦਿਓ ਸਬਸਕ੍ਰਾਈਬ,
ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟਾਂ ਨਾਲ ਭਰ ਦਿਓ।
ਹਾਂ, ਦੱਸੋ ਨਾਲੇ ਕਿਹੜੀ ਚੀਜ਼ ਸਹੀ ਆ, ਕਿਹੜੀ ਚੀਜ਼ ਗਲਤ ਆ, ਕੁਛ ਇੰਪਰੂਵ ਕਰਨ ਵਾਲਾ। ਇੰਪਰੂਵਮੈਂਟ ਤਾਂ ਵੈਸੇ ਬਹੁਤ ਕਰਨ ਵਾਲੀ ਆ, ਤੇ ਦੱਸੋ ਮਾੜਾ ਜਿਹਾ। ਕਮੈਂਟ ਕਮੁੰਟ ਜੇ ਘੱਟ ਕਰਦੇ ਯਾਰ ਤੁਸੀਂ,
ਵੱਧ ਕਰਿਆ ਕਰੋ ਯਾਰ, ਇੱਕ ਜਣਾ ਤਿੰਨ ਤਿੰਨ ਚਾਰ ਚਾਰ ਕਮੈਂਟ ਕਰ ਦਿਆ ਕਰੋ।
ਆ ਦੱਸਿਆ ਕਰੋ ਕੋਈ ਨਾ ਕਿਤੇ ਗਲਤੀ, ਕੁਛ ਹੋਰ ਇੰਪਰੂਵਮੈਂਟ ਕਰਨ ਵਾਲੀ, ਸਭ ਦੱਸਿਆ ਕਰੋ। ਠੀਕ ਹੈ ਜੀ, ਧੰਨਵਾਦ।